ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ। ਤੇ ਆਓ ਪੁੱਛ ਲੈਣੇ ਬਾਈ ਤੁਹਾਡੇ। ਆਜੋ ਬਾਈ ਜੀ। ਕਾਲ ਹੋ ਠੀਕ ਹੋ?
ਅਸੀਂ ਡਾਕਟਰ ਸਾਹਿਬ ਬਹੁਤ ਵਧੀਆ ਜੀ।
ਵਧੀਆ। ਨਾਮ ਤੇ ਐਡਰੈਸ ਬੋਲ।
ਹਾਂ ਡਾਕਟਰ ਸਾਹਿਬ, ਬੱਬੂ ਹੈ ਜੀ, ਪਿੰਡ ਸਲਾਬਤਪੁਰਾ ਜੀ ਆਪਣਾ, ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ ਜੀ।
ਹੂੰ, ਠੀਕ ਹੈ ਬਾਈ। ਨੇੜੇ ਪਿੰਡ ਬਾਈ?
ਜਿਹੜੇ ਆਪਣੇ ਭਦੌੜ ਜੀ, ਭਗਤਾ ਭਾਈ ਰੂਪਾ।
ਮੋਬਾਈਲ ਨੰਬਰ ਬੋਲ।
ਇਕਹੱਤਰ ਚਾਰ ਤਿਹੱਤਰ ਜੀ ਸਤਾਰਾਂ ਤਿੰਨ ਸਤਾਰਾਂ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇ ਜਰਸੀ ਆ,
ਹਾਂਜੀ ਹਾਂਜੀ, ਜਰਸੀ, ਬਲੈਕ ਜਰਸੀ।
ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ?
ਇਹ ਦੂਸਰਾ ਸੂਆ ਸੂਈ ਡਾਕਟਰ ਸਾਹਿਬ। ਇਹਨੂੰ ਜੀ ਮੰਨ ਕੇ ਚੱਲੋ ਢਾਈ ਤੋਂ ਤਿੰਨ ਘੰਟੇ ਹੋ ਗਏ ਜੀ।
ਢਾਈ ਤੋਂ ਤਿੰਨ ਘੰਟੇ ਹੋ ਗਏ ਸੂਈ ਨੂੰ। ਬੱਚਾ ਕੀ ਹੈ ਮਗਰ?
ਬੱਚਾ ਦਿੱਤਾ ਜੀ।
ਬੱਚਾ ਦੇਤਾ ਬਾਈ।
ਹਾਂਜੀ,
ਕਿੰਨਾ ਕੁ ਬੌਲਾ ਫਿਰ ਭਰਾ ਨਹੀਂ ਕੱਢਿਆ?
ਬੋਲਾ ਮੰਨ ਕੇ ਚੱਲੋ ਹੀ ਬਹਿੰਦੀ ਨਹੀਂ ਸੀ, ਲੇਵਾ ਪ੍ਰਮਾਤਮਾ ਦੇ ਹੁਕਮ ਨਾਲ ਬਹੁਤ ਚੰਗਾ ਲਾਇਆ ਇਹਨੂੰ, ਤੇ ਇਹਦਾ ਪੰਜ ਸਾਢੇ ਪੰਜ ਕਿਲੋ ਬੋਲਾ ਚੋਤਾ ਜੀ।
ਹੂੰ, ਲੇਵਾ ਯਾਰ ਸੱਚੀ ਵਾਲਾ ਹਨਾ, ਪੰਡ ਵਾਲਾ ਲੇਵਾ ਕਰਮ ਵਾਲੀ ਨੂੰ।
ਹਾਂਜੀ, ਪੰਡ ਵਾਲਾ ਲੇਵਾ ਲਾਇਆ, ਪ੍ਰਮਾਤਮਾ ਨੂੰ ਹੁੰਦਾ ਹਨਾ ਬਖਸ਼ ਪੁੰਨ ਪਸ਼ੂ ਨੂੰ।
ਹਾਂ, ਥਣ ਦੇਖ ਬਾਈ, ਪੂਰੀ ਵਿੱਚੀ ਤੇ ਕੱਲਾ ਕੱਲਾ ਥਣ, ਪੰਡ ਵਾਲਾ ਲੇਵਾ ਲੱਗਿਆ, ਸੂਈ ਸਵਾਈ ਆ।
ਥਣ ਬਾਹਲਾ ਚੰਗਾ ਜੀ, ਕੱਲਾ ਕੱਲਾ ਥਣ।
ਖੋਲ ਦੇ ਬਾਈ, ਤੋਰ ਦੇ। ਜਰਸੀ ਬਰੀਡ, ਗਰਮੀ ਘੱਟ ਮੰਨੂ, ਫੈਂਟ ਫੁੱਲ ਆਊਗੀ।
ਜੇਰ ਜੂਰ ਜੀ ਕੰਪਲੀਟ ਪੈ ਗਈ।
ਲੈ ਬਾਈ, ਜੇਰ ਬਾਈ ਆ ਰੱਖੀ ਬੈਠਾ ਬੱਠਲ ਚ। ਓਕੇ ਬਾਈ। ਤੇ ਠੰਡੀ ਠੁੰਡੀ ਫੁੱਲ ਆ ਹਨਾ।
ਠੰਡੀ ਦਾ ਰੇਟ ਸਾਲ ਹੋ ਗਈ,
ਲੈ ਜਿਵੇਂ ਮਰਜੀ, ਜਿੱਧਰ ਦੀ ਮਰਜੀ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ।
ਆਏ ਨਹੀਂ ਕੋਈ ਗੱਲ ਜੀ, ਇੱਧਰ ਦੀ ਜਿੱਥੇ ਮਰਜ਼ੀ ਹੱਥ ਫੇਰੀ।
ਲੇਵਾ ਬਹੁਤ ਯਾਰ ਕਰਮਾਂ ਵਾਲੀ।
ਲੇਵਾ ਤਾਂ ਬਾਹਲਾ ਜ਼ਿਆਦਾ ਜੀ ਡਾਕਟਰ ਸਾਹਿਬ।
ਹੂੰ, ਮਗਰ ਮੂਹਰਲਾ ਲੇਵਾ ਤੇ ਥਣ ਦੇਖ, ਕਿਆ ਬਾਤ ਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ। ਬਾਕੀ ਤੋਰਾ ਦੇਖੋ ਕਰਮ ਵਾਲੀ ਦਾ, ਬਿਊਟੀ ਚੈੱਕ ਕਰੋ।
ਫੇਸ ਕੁਆਲਿਟੀ ਦਿਖਾਓ ਜੀ ਕਿੰਨੀ ਚੰਗੀ ਹੈ।
ਲੈ ਟੋਆ।
ਕੋਈ ਵੀ ਭੈਣ ਭਰਾ ਛੋਟੀ ਨਾ ਮੰਨ ਕੇ ਆਵੇ, ਨਾ ਘੱਟ ਜਾਨ ਮੰਨ ਕੇ ਆਵੇ, ਸਾਰੀਆਂ ਬਹਿਰਾਂ ਜਾਨਦਾਰ ਹੋਣਗੀਆਂ।
ਹੂੰ, ਸਹੀ ਗੱਲ। ਹਾਂ, ਪੂਰੀ ਜਾਨ ਵਾਲੀ ਆ, ਪਲੀ ਵੀ ਆ, ਕੱਦ ਛੋਟਾ ਨਾ ਮੰਨਿਓ, ਚਮਕ ਫੁੱਲ ਆ, ਬਰੀਡ ਫੁੱਲ ਆ ਬਈ ਕਰਮ ਵਾਲੀ ਦੀ।
ਹਾਂ ਹਾਂ ਹਾਂਜੀ
ਇੱਕ ਨੰਬਰ ਬਰੀਡ ਆ ਕਿ ਨਹੀਂ ਬਈ?
ਹਾਂਜੀ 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 ਹਾਂਜੀ।
ਹੂੰ, ਬਾਕੀ ਤੋਰਾ ਦੇਖੋ ਲੈ, ਕਿਆ ਬਾਤ ਆ ਯਾਰ, ਠੰਡੀ ਫੁੱਲ, ਸੂਈ ਸਵਾਈ।
ਠੰਡੀ ਦਾ ਤਾਂ ਯਾਰ ਡਾਕਟਰ ਆਪਣਾ ਕੋਈ ਨਾ ਪਸ਼ੂ ਕਹਿ ਹੀ ਨਹੀਂ ਸਕਦਾ ਵੀ ਗਰਮ ਹੋਊਗਾ।
ਸਹੀ ਆ। ਹੂੰ
ਮਾਲ ਸਾਰਾ ਆਪਾਂ ਠੰਡਾ ਲੈ ਕੇ ਖੁਸ਼ ਆ, ਠੰਡਾ ਹੀ ਵਿਕਦਾ, ਤੈਨੂੰ ਪਤਾ ਡਾਕਟਰ। ਲੈ ਲੈ ਕਰਮ ਵਾਲੀ ਨੂੰ ਐ ਰੱਖ ਲਾ, ਲੈ ਬਹਿ ਜਾ ਨਾ ਪੁੱਤ ਨਾ, ਰੁਕ ਜਾ ਪੁੱਤ।
ਹੂੰ, ਸਹੀ ਗੱਲ। ਲੈ ਬਾਈ, ਜਿੱਥੇ ਮਰਜੀ ਖੜਾ ਲਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮਾਂ ਨੇ ਕੁਛ ਨਹੀਂ, ਠੰਡੀ ਸੀਲ ਫੁੱਲ ਆ। ਲੈ ਕਿਆ ਬਾਤ ਆ, ਚਮਕ ਚਮਕ ਬੜੀ ਆ ਯਾਰ ਬੈਠ ਤੇ ਹਨਾ।
ਬਾਹਲੀ ਜ਼ਿਆਦਾ ਡਾਕਟਰ ਸਾਹਿਬ, ਬਾਹਲੀ ਬੱਚੇ ਦਾ ਕਰਦੇ ਆ ਜੀ।
ਥੋੜਾ ਬੱਚੇ ਦਾ ਕਰਦੀ ਆ ਬਾਈ, ਤਾਜ਼ੀ ਸੂਈ ਆ ਨਾ।
ਤਾਜੀ ਆ ਜੀ, ਢਾਈ ਘੰਟੇ ਹੋਏ,
ਹਾਂ, ਬੱਚੇ ਦਾ ਕਰਦੀ ਆ, ਤਾਜ਼ੀ ਸੂਈ ਆ, ਜਿਵੇਂ ਮਰਜੀ ਜਿੱਧਰ ਦੀ ਮਰਜੀ ਬਈ, ਠੰਡੀ ਤਾਂ ਕਰਮ ਵਾਲੀ ਫੁੱਲ ਆ ਬਾਈ।
ਬਹੁਤ ਠੰਡੀ ਹੈ ਜੀ।
ਲੇਵਾ ਪੰਡ ਵਾਲਾ ਲੱਗਿਆ ਕੰਮ।
ਪਾਂਡਾ ਵਾਲੇ ਵਾਲੀ ਫਿਰਦੀ ਹੈ ਜੀ।
ਹੂੰ
ਦੁੱਧ ਵੀ ਮੰਨ ਕੇ ਚੱਲੋ ਆਪਾਂ ਨੂੰ ਤਾਂ ਉਮੀਦ ਹੈ ਤੋਂ ਬਾਈ ਤੋਂ ਚੌਵੀ ਕਿਲੋ ਦੀ।
ਹੂੰ,
ਮਾਲਕਾਂ ਨੇ ਦੱਸਿਆ ਪਹਿਲੇ ਸੂਏ ਦਾ ਬਾਈ ਕਿਲੋ, ਕੋਈ ਭੈਣ ਭਰਾ ਵੀਹ ਮੰਨ ਕੇ ਲੈ ਲੇ, ਬਾਈ ਮੰਨ ਕੇ ਲੈ ਲੇ, ਉਹ ਅਗਲੇ ਦੀ ਸੇਵਾ ਹੈ ਜੀ।
ਓਕੇ ਜੀ, ਅਗਲੇ ਦੀ ਸੇਵਾ, ਸਹੀ ਗੱਲ ਆ ਬਾਈ। ਹੂੰ ਹੂੰ, ਬੱਚੇ ਦਾ ਕਰਦੀ ਆ।
ਤੇ ਠੰਡੀ ਸੀਲ ਜਿਵੇਂ ਉੱਥੇ ਮਾੜਾ ਹੁਣ ਤੁਹਾਨੂੰ ਪਤਾ ਬੱਚਾ ਹੈਗਾ, ਇਹ ਪੱਠੇ ਪੁੱਠੇ ਨੂੰ ਖਾਈ ਜਾਂਦੇ ਆ, ਖਾਣ ਪੀਣ ਦੀ।
ਹਾਂ, ਲੈ ਦੇਖੀ ਜਿੱਧਰ ਦੀ ਮਰਜ਼ੀ। ਲੈ ਕਿਆ ਬਾਤ ਹੈ ਯਾਰ, ਇੰਨਾ ਠੰਡਾ ਪਸ਼ੂ ਯਾਰ, ਕਿਆ ਬਾਤ ਆ। ਕਿੱਥੋਂ ਲਿਆਉਂਦੇ ਹੋ ਬਾਈ?
ਲਓ ਜੀ, ਇੱਧਰ ਧੱਕਾ ਮਾਰੋ, ਇੱਧਰਲੇ ਪਾਸੇ ਬਹਿ ਕੇ ਚਵਾਈ ਕਰਾਉਣ ਵਾਲੀ ਬੱਚੀ ਆਏ ਨਹੀਂ ਕੋਈ ਗੱਲ ਵੀ ਲੱਤਾਂ ਮਾਰੂ ਜਾਂ ਕੁਛ ਕਹਿ ਦੂ ਨਾ।
ਹੂੰ ਹੂੰ, ਸਹੀ ਗੱਲ, ਸਹੀ ਗੱਲ।
ਲਓ ਮੁੱਠੀ ਵਾਲਾ ਥਾਂ ਡਾਕਟਰ ਸਾਹਿਬ, ਤੇ ਚਵਾਈ ਚਵੂਈ ਇੱਕ ਨੰਬਰ ਆ ਜੀ, ਕੋਈ ਨਿਆਣੇ ਨੂੰ ਨਹੀਂ ਕੁਛ ਨਹੀਂ ਜੀ।
ਹੂੰ, ਠੰਡੀ ਤਾਂ ਬਾਹਲੀ ਆ ਕਰਮ। ਹੂੰ, ਸਹੀ ਗੱਲ।
ਕਿਆ ਬਾਤ ਆ ਯਾਰ। ਹੂੰ ਮੁੱਲ ਕੀ ਹੈ? ਜਾਇਜ਼।
ਮੁੱਲ ਡਾਕਟਰ ਸਾਹਿਬ ਪਝੱਤਰ ਹਜ਼ਾਰ ਦੀ ਦੇ ਦਾਂਗੇ, ਕੋਈ ਅੱਸੀ ਨਹੀਂ, ਕੋਈ ਪਚਾਸੀ ਨਹੀਂ, ਪਝੱਤਰ ਹਜ਼ਾਰ ਦੀ ਵੱਛੀ ਦੇ ਦਿਆਂਗੇ।
ਸਹੀ ਗੱਲ ਆ। ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਪਝੱਤਰ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ ਬਾਈ। ਲੇਵਾ ਲੂਵਾ ਬਹੁਤ।
ਕੋਈ ਵੀ ਆਪਣੇ ਵੀਹ ਹਜ਼ਾਰ ਦਾ ਬੱਟਾ ਹੋਊ ਜੀ ਨੇੜੇ ਨੇੜੇ ਆਪਣੇ ਪਿੰਡਾਂ 'ਚੋਂ, ਆਪਣੇ ਮਾਲ ਦਾ ਵੀਹ ਹਜ਼ਾਰ ਦਾ ਬੱਟਾ ਹੋਊਗਾ।
ਹੂੰ ਸਹੀ ਆ ਬਾਈ, ਸਹੀ ਆ।
ਹਾਂਜੀ,
ਅੱਗੇ ਦੋ ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਪਲੂਣ ਬੱਚੀ ਸੂਈ ਡਾਕਟਰ ਸਾਹਿਬ, ਦੋ ਦੰਦ ਆ ਜੀ, ਇਹ ਬੱਚੀ ਦਿੱਤੀ ਆ ਜੀ ਇਹਨੇ।
ਦੋ ਦੰਦ, ਪਹਿਲਾ ਸੂਆ, ਵੱਛੀ ਨੂੰ ਜਨਮ ਦਿੱਤਾ।
ਹਾਂਜੀ, ਇਹ ਵੀ ਇਸੇ ਟੀਕੇ ਦੀ ਆ।
ਕਿਆ ਬਾਤ ਆ, ਵੱਛੀ ਬੜੀ ਚੰਗੀ। ਵੱਛੀ ਦਿਖਾਉਂਦੇ ਆ ਬਾਈ, ਵੱਛੀ ਬੜੀ ਚੰਗੀ ਆ ਨਾ, ਲ ਲੰਮੀ ਲੰਮੀ ਬਹੁਤ ਆ ਹਨਾ।
ਬੱਚੀ ਦਿਖਾਓ ਜੀ, ਬੜੀ ਚੰਗੀ ਬੱਚੀ ਦਿੱਤੀ, ਆਪਦੇ ਤੇ ਗਈ ਹੈ, ਜਮਾ ਆਪਦੇ ਤੇ ਲੈ ਗਈ ਬੱਚੀ। ਲੰਮੀ ਲੰਮੀ ਬਹੁਤ ਵੱਡੀ ਬੱਚੀ ਜੀ, ਇੱਧਰ ਦੀ ਕਰਕੇ ਦਿਖਾ ਦਿਓ, ਫੇਸ ਕੁਆਲਿਟੀ ਦਿਖਾ ਦਿਓ, ਨਾਲੇ ਵੈੜ ਦੀ ਨਾਲੇ ਬੱਚੀ ਦੀ, ਇੱਕ ਨਾ ਇੱਕ ਫ੍ਰੀ ਹੈ ਜੀ।
ਹੂੰ ਬਿਊਟੀ ਬਹੁਤ
ਇਹ
ਹੂੰ ਸਹੀ ਆ ਬਾਈ ਦੀ ਗੱਲ ਸਹੀ ਆ। ਇੱਕ ਨਾ ਇੱਕ ਫਰੀ।
ਹੋਲੀ ਦਾ ਧਮਾਕਾ ਹੀ ਹੈ ਇਹ।
ਹੋਲੀ ਦਾ ਧਮਾਕਾ ਅੱਜ ਹੋਲੀ ਆ ਬਾਈ ਕਹਿੰਦਾ, ਮੁੱਲ ਵੀ ਜਮਾ ਜਾਇਜ਼ ਹੀ ਰੱਖਿਆ ਅੱਜ।
ਮੁੱਲ ਜਾਇਜ਼ ਹੋਣਗੇ, ਉਹ ਪਚਾਨਵੇਂ ਅੱਸੀ ਪਚਾਸੀ ਵਾਲਾ ਕੰਮ ਨਹੀਂ ਹੋਣਾ।
ਹੂੰ ਹੂੰ ਲੇਵਾ ਦੇਖੀ ਮੈਂ ਫਿਟਿੰਗ ਚੈੱਕ ਕਰੀ ਕਿਆ।
ਲਓ ਜੀ, ਜਿਵੇਂ ਪਲੂਣ ਬੱਚੀ ਆ ਜੀ, ਔਲ ਤਾਂ ਮਾੜੀ ਮੋਟੀ ਤੁਹਾਨੂੰ ਪਤਾ ਕਰਦੀ ਪਸ਼ੂ, ਪਰ ਐ ਨਹੀਂ ਵੀ ਲੱਤਾਂ ਨਹੀਂ ਮਾਰਨ ਵਾਲੀ।
ਹਾਂਜੀ। ਹੂੰ ਹੂੰ ਥਣ ਦੇਖੀ ਬਾਈ, ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ।
ਲਓ ਜਿਵੇਂ ਮਰਜ਼ੀ ਫੇਰੀ ਜਾਓ।
ਚਵਾਈ ਕਿਵੇਂ ਆ?
ਚਵਾਈ ਬਹੁਤ ਵਧੀਆ ਡਾਕਟਰ ਸਾਹਿਬ।
ਠੀਕ ਆ ਬਾਈ। ਹੂੰ
ਹਾਂਜੀ, ਇਹਨੂੰ ਸੂਈ ਨੂੰ ਸਾਰੇ ਜੀ ਇਹ ਵੀਹ ਮਿੰਟ ਹੋਏ ਨਹੀਂ ਜੀ, ਪੰਦਰਾਂ ਕੁ ਹੋਏ ਹੋਣਗੇ। ਹਾਂਜੀ, ਜੇਰ ਪੈਣੀ ਹੈ ਜੀ ਇਹਦੀ, ਜੇਰ ਪੈਣੀ ਬਾਕੀ ਹੈ।
ਠੀਕ ਆ, ਜੇਰ ਪੈਣੀ ਆ ਹਨਾ। ਹੂੰ ਸਹੀ ਗੱਲ ਆ।
ਬੱਚੀ ਇਹਨੇ ਦੇਤੀ ਆ। ਤੇ ਮੂਰ ਦੀ ਥਣ ਥਣ ਦਿਖਾ ਦਿਓ, ਚਾਰੇ ਪੀੜੀ ਦੇ ਪਾਵੇ ਵਾਂਗੂ ਲੱਗੇ ਹੋਏ ਆ।
ਕਿਆ ਬਾਤ ਹੈ। ਹੂੰ ਹੂੰ ਲੱਤਾਂ ਮਾਰੂ।
ਆਏ ਨਹੀਂ ਹੋਊਗਾ ਵੀ ਲੱਤਾਂ ਮਾਰੂ ਚਾਹੇ ਨਾ, ਆਏ ਨਹੀਂ ਕੋਈ ਗੱਲ।
ਹੂੰ ਲੈ ਜਿਵੇਂ ਮਰਜ਼ੀ ਬਹਿ ਜਾ ਹਨਾ।
ਲਓ ਬੈਠੇ ਰਹੋ ਨਾ ਜੀ ਨਾ, ਮਾੜੀ ਮੋਟੀ ਔਲ ਤਾਂ ਕਰਨੀ ਕਰਨੀ, ਤੁਹਾਨੂੰ ਪਤਾ ਡੰਗਰ ਨੇ ਹਨਾ।
ਠੀਕ,
ਜਦੋਂ ਪਹਿਲਾਂ ਨਾ ਪਲੂਣਾ ਮੂੰਹੋਂ ਭਾਵੇਂ ਕੋਈ ਵੀ ਮੂੰਹ ਆ ਕੇ ਪੱਟ ਲੇ, ਦੋ ਦੰਦ ਹੋਊ।
ਸਹੀ ਗੱਲ ਆ ਬਈ। ਹੂੰ ਦੋ ਦੰਦ ਖੋਲ ਦੇ ਬਾਈ, ਤੋੜ ਦੇ।
ਚੱਲ ਪੁੱਤ ਪਰੇ।
ਬੱਚਾ ਮਗਰ ਬੱਚੀ ਆ, ਬੱਚੀ ਵੀ ਡਾਇਮੰਡ ਪੀਸ ਆ, ਆਪ ਵੀ ਬੜਾ ਡਾਇਮੰਡ ਪੀਸ ਹੀ ਆ। ਬਿਊਟੀ ਚੈੱਕ ਕਰ ਲਓ, ਪ੍ਰਿੰਟ ਪ੍ਰਿੰਟ ਬੜਾ ਚੰਗਾ, ਕੁਆਲਿਟੀ ਇੱਕ ਨੰਬਰ ਹੈ। ਜਮਾ ਪਤਲੇ ਪਿੰਡੇ ਦੀ ਆ ਹਨਾ, ਚਮਕ ਪੂਰੀ ਆ ਕਰਮ ਵਾਲੀ ਦੀ।
ਹਾਂ ਹਾਂ ਡਾਕਟਰ ਸਾਹਿਬ, ਹਾਂਜੀ,
ਲੈ ਤੋਰਾ ਚੈੱਕ ਕਰ ਲਓ, ਕਿਆ ਬਾਤ ਆ। ਲੇਵਾ ਬਹੁਤ ਹੈ ਯਾਰ ਕਰਮ ਵਾਲੀ ਦਾ ਨਾ।
ਲੇਵਾ ਬਹੁਤ ਜ਼ਿਆਦਾ
ਹੂੰ ਤੋਰਾ ਵੀ ਇੱਕ ਨੰਬਰ ਆ ਪਲ।
ਨਮੂਨਾ ਹੀ ਆ ਜੀ ਇਹ ਤਾਂ, ਆਉਂਦੇ ਸਾਲ ਨੂੰ ਕੁਛ ਹੋਰ ਹੀ ਬਣ ਜਾਣੀ ਆ। ਆਏ ਤਾਂ ਹੈ ਨਹੀਂ ਵੇਦੀ ਕੀ ਰਹੂਗੀ।
ਹੂੰ ਸਹੀ ਸਹੀ ਆ।
ਇਹ ਦੰਦਾਂ ਚ ਆ ਜੀ, ਪਹਿਲਾ ਸੂਆ, ਢਾਈ ਸਾਲ ਦੀ ਬੱਚੀ ਆ ਸਾਰੀ।
ਪਹਿਲਾ ਸੂਆ, ਢਾਈ ਸਾਲ ਦੀ ਬੱਚੀ ਆ।
ਹਾਂਜੀ, ਲਓ ਜੀ, ਐਂ ਬਹਿ ਜਾਓ ਭਾਵੇਂ।
ਠੀਕ ਆ, ਜਿਵੇਂ ਮਰਜ਼ੀ ਜਿੱਧਰ ਦੀ ਮਰਜ਼ੀ ਬਹਿ ਜਾ ਕੋਈ।
ਆਏ ਨਹੀਂ ਵੀ ਪਲੂਣ ਆ ਤਾਂ ਲੱਤਾਂ ਮਾਰੂ, ਉਹ ਕੰਮ ਹੈ ਨਹੀਂ ਡਾਕਟਰ ਸਾਹਿਬ ਇਹਦਾ।
ਓਕੇ। ਹੂੰ ਦੇਖੋ ਕਿਆ ਬਾਤ ਆ ਬਾਈ, ਨਾੜਾ ਨਹੀਂ ਹਨਾ।
ਤੇ ਮੂਹਰ ਦੀ ਆ ਕੇ ਥਾਂ ਦਿਖਾਇਓ, ਨਾਲੇ ਮਿਲਕ ਵੇਨ ਦਿਖਾਇਓ ਕਿੰਨੀਆਂ ਚੰਗੀਆਂ ਨੇ। ਹਾਂਜੀ, ਕੱਲੀ ਕੱਲੀ ਨਾਲ ਖੜੀ ਹੈ ਜੀ।
ਹੂੰ ਬਾਕੀ ਹੂੰ ਠੀਕ ਆ।
ਤੇ ਫੇਸ ਕੁਆਲਿਟੀ ਦਿਖਾ ਦਿਓ ਅੱਗੇ ਹੋ ਕੇ ਕਿੰਨੀ ਚੰਗੀ ਆ, ਖੜਨੀ ਖੁੜਨੀ ਕਿੰਨੀ ਚੰਗੀ ਆ, ਬਾਹਲਾ ਠੰਡਾ ਸੁਭਾਅ ਜੀ।
ਸੁਭਾਅ ਬੜਾ ਠੰਡਾ ਯਾਰ ਹਨਾ, ਜਿਵੇਂ ਤਾਜੀ ਸੂਈ ਆਏ ਨਹੀਂ ਵੀ ਭਾਈ ਦੀ ਨੱਠ ਜੀ।
ਹਾਂਜੀ, ਨਾ ਤਾਜੀ ਵਾਲਾ ਕੰਮ ਹੈ ਨਹੀਂ ਜੀ ਵੀ ਜਿਵੇਂ ਹੁਣ ਪੰਦਰਾਂ ਮਿੰਟ ਹੀ ਹੋਏ ਜੀ ਸੂਈ ਨੂੰ, ਆਏ ਨਹੀਂ ਕੋਈ ਗੱਲ ਵੀ ਮੱਚ ਜੂ ਮੱਚ ਜੂ ਨਹੀਂ ਕਰਦੀ, ਆਏ ਨਹੀਂ, ਜਿਵੇਂ ਮਰਜ਼ੀ ਫਿਰ ਜਾਓ ਹੱਥ,
ਹੂੰ ਠੀਕ ਆ। ਹੂੰ ਸਹੀ ਗੱਲ ਆ ਬਾਈ।
ਜਿਵੇਂ ਮਰਜ਼ੀ ਹੱਥ ਤੇ ਫੇਰੀ ਜਾਓ।
ਲੈ ਵਿਹੜੇ ਦੇ ਆਹ ਗਲੀ ਦੇ ਵਿਚਾਲੇ ਖੜਾ ਲਈ, ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਲਓ ਜੀ, ਆਏ ਨਹੀਂ ਕੋਈ ਗੱਲ, ਆਪਾਂ ਰੱਸਾ ਵੀ ਉੱਤੇ ਰੱਖਤਾ ਬੱਚੀ ਦੇ।
ਰੱਸਾ ਵੀ ਧੌਣ ਤੇ ਸੱਟਤਾ। ਲੈ ਇੰਨਾ ਠੰਡਾ ਪਸ਼ੂ ਯਾਰ ਕਿੱਥੇ ਮਿਲਦੇ ਆ ਨਾ ਬਾਈ।
ਲਓ ਜੀ, ਪਲੂਣ ਬੱਚੀ ਕੋਈ ਖੜਾ ਕੇ ਦਿਖਾ ਨਾ।
ਹੂੰ ਤੇ ਕੀ ਮੁੱਲ ਆ ਬਾਈ ਜਾਇਜ਼?
ਹਾਂਜੀ, ਆ ਜਾ ਪੁੱਤ। ਡਾਕਟਰ ਸਾਹਿਬ ਮੁੱਲ ਹੋਣਗੇ ਜੀ ਜਾਇਜ਼ ਹੋਣਗੇ, ਮੁੱਲ ਇੱਕੋ ਜਿਹੇ ਜੀ ਸਾਰੇ।
ਹੂੰ ਇੱਕੋ ਜੀ। ਠੀਕ ਆ, ਇਹ ਵੀ ਪਝੱਤਰ ਹਜ਼ਾਰ ਵੀ ਦੇ ਦਿਆਂਗੇ ਬਾਈ।
ਇਹ ਵੀ ਪਝੱਤਰ ਹਜ਼ਾਰ ਦੀ ਬੱਚੀ ਦੇਵਾਂਗੇ, ਕੋਈ ਪਚਾਨਵੇਂ ਨਹੀਂ, ਕੋਈ ਨੱਬੇ ਨਹੀਂ, ਇਹ ਵੀ ਪਝੱਤਰ ਹਜ਼ਾਰ ਦੀ ਬੱਚੀ ਦੇ ਦੇਵਾਂਗੇ।
ਹੂੰ ਜਮਾ ਜਾਇਜ਼ ਮੁੱਲ ਆ, ਪਝੱਤਰ ਹਜ਼ਾਰ ਰੁਪਇਆ ਮਾਨਤਾਨ ਹੋ ਜਾਊਗਾ ਬਾਈ। ਬੈਠ ਚੰਗੀ ਆ ਨਾ।
ਹਾਂਜੀ ਡਾਕਟਰ ਸਾਹਿਬ, ਪਰ
ਹੂੰ ਪ੍ਰਿੰਟ ਪ੍ਰਿੰਟ ਚੰਗਾ ਕਰਮ ਵਾਲੀ ਦਾ, ਜਾਤ ਬਰੀਟ ਓਕੇ, ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ ਬਾਈ, ਬੱਚੀ ਵੀ ਬਹੁਤ ਚੰਗੀ ਆ।
ਲੇਵਾ ਬਹੁਤ ਆ ਯਾਰ ਬੈੜ ਦਾ।
ਲੇਵਾ ਡਾਕਟਰ ਸਾਹਿਬ ਤੁਹਾਨੂੰ ਦੱਸੀ ਜਾਣਾ, ਪ੍ਰਮਾਤਮਾ ਮੈਨੂੰ ਤਿੰਨਾਂ ਵਹਿੜਾਂ ਨੂੰ ਨਾ ਇੰਨਾ ਲੇਵਾ ਲੱਗਿਆ, ਪ੍ਰਮਾਤਮਾ ਮੈਨੂੰ ਬਸ ਬਖਸ਼ੀ ਇਹਨਾਂ ਨੂੰ ਲੇਵੇ ਵਾਲੀ ਤੇ ਗੱਲ।
ਹੂੰ ਸਹੀ ਆ ਬਈ, ਸਹੀ ਆ।
ਤੇ ਠੰਡੀਆਂ ਸੀਲ ਦਾ ਕੋਈ ਅੰਤ ਨਹੀਂ।
ਹੂੰ ਅੰਤ ਨਹੀਂ ਬਈ ਜੀ, ਪੂਰਾ ਪੰਡ ਵਾਲਾ ਲੇਵਾ ਹੈਗਾ।
ਲਓ ਜੀ। ਹਾਂਜੀ,
ਅੱਗੇ ਬਈ ਤਿੰਨ ਨੰਬਰ, ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲਊ?
ਇਹ ਦੂਸਰਾ ਸੂਆ ਡਾਕਟਰ ਸਾਹਿਬ। ਇਹ ਜੀ ਪੰਜ ਤੋਂ ਸੱਤ ਦਿਨ ਵੀ ਲੈ ਸਕਦੀ ਹੈ, ਚਾਰ ਵੀ ਲੈ ਸਕਦੀ ਹੈ, ਇਹ ਕਿੰਨੇ ਦਿਨ ਵੀ ਲੈ ਸਕਦੀ ਹੈ ਜੀ।
ਹੂੰ ਸਹੀ ਗੱਲ ਆ।
ਕੋਈ ਆਪਦਾ ਭੈਣ ਭਰਾ ਕਿੰਨੇ ਦਿਨ ਮਰਜ਼ੀ ਮੰਨ ਕੇ ਲੈ ਲੇ ਵੀ ਪੰਜ ਤੋਂ ਵੱਧ ਲੈਂਦੀ ਨਹੀਂ।
ਹੂੰ ਠੀਕ ਆ ਬਈ।
ਤੇ ਠੰਡੀ ਸੀਲ ਜਿਵੇਂ ਮਰਜ਼ੀ ਦੀ ਵੀ ਹੱਥ ਫੇਰੀ ਜਾਓ।
ਠੰਡੀ ਬਹੁਤ ਹੈ ਯਾਰ ਹਨਾ, ਕਹਿਣਾ ਕੁਛ ਨਹੀਂ।
ਲਓ ਜੀ,
ਸੀਲ ਦੇਖੋ ਪਹਿਲਾਂ ਤਾਂ ਸੀ।
ਆਪਾਂ ਤਾਂ ਡੰਗਰ ਸੀਲ ਲੈ ਕੇ ਖੁਸ਼ ਹਾਂ ਜੀ, ਗਰਮ ਡੰਗਰ ਲੈ ਕੇ ਖੁਸ਼ ਨਹੀਂ ਨਾ ਪੁੱਤ।
ਹੂੰ ਹੂੰ ਬਿਊਟੀ ਬੜੀ ਆ ਨਾ ਬੈਡ ਤੇ,
ਬਿਊਟੀ ਤੇ ਚਮਕ ਦਮਕ ਤੇ ਕੱਦ ਕਾਠ ਵੱਲੋਂ ਕਿਸੇ ਗੱਲ ਵੱਲੋਂ ਘਾਟ ਨਹੀਂ।
ਫੇਸ ਚਮਕ ਕੱਦ ਬਰੀਡ, ਸਹੀ ਗੱਲ ਆ। ਤੇ ਥਣ ਨੇੜੇ ਤੋਂ ਚੈੱਕ ਕਰਵਾਉਂਗਾ, ਕਮਾਲ ਦਾ ਥਣ ਲੱਗਿਆ।
ਆ ਜਾ ਪੁੱਤ,
ਲੈ ਤੋਰਾ ਚੈੱਕ ਕਰ ਲਓ, ਬਰੀਡ ਇੱਕ ਨੰਬਰ।
ਘੋੜੀ ਆ ਕੇ ਡਾਕਟਰ ਸਾਹਿਬ, ਆਏ ਨਹੀਂ ਕੋਈ ਗੱਲ।
ਹੂੰ ਲੇਵਾ ਬਹੁਤ ਆ ਯਾਰ ਕਰਮ ਵਾਲੀ ਦਾ ਨਾ।
ਲੇਵਾ ਮੈਂ ਤੁਹਾਨੂੰ ਦੱਸਿਆ ਤਿੰਨੇ ਡੰਗਰਾਂ ਦੀ ਬਹੁਤ ਜ਼ਿਆਦਾ ਜੀ, ਆਏ ਨਹੀਂ ਕੋਈ ਗੱਲ।
ਹੂੰ ਪੰਡ ਵਾਲਾ ਲੇਵਾ ਲੱਗਿਆ।
ਸ਼ਾਈਨਿੰਗ ਦੇਖੋ ਕਿੰਨੀ ਹੈ ਪਿੰਡੇ ਤੇ, ਨਿਰਾ ਦਾਣਾ ਖਾਦਾ ਹੋਇਆ ਇਹਦਾ ਬੱਚੀ ਦਾ, ਪਾਊਡਰ ਤੇ ਪਲੀ ਦੀ ਬੱਚੀ, ਆਏ ਨਹੀਂ ਕੋਈ ਗੱਲ।
ਸਹੀ ਗੱਲ ਆ, ਸਹੀ ਗੱਲ ਆ ਬਈ। ਦੱਸਦੀ ਆ ਵੀ ਖੁਰਾਕ ਨਾਲ ਪਲੀ ਵੀ ਆ ਹਨਾ।
ਖਰਾਕ ਨਾਲ ਪਲੀ ਵੀ ਆ, ਪਾਊਡਰ ਪਾਡਰ ਚੰਗਾ ਪਾਇਆ ਵਾ ਜੀ ਇਹਨੂੰ, ਆਏ ਨਹੀਂ ਕੋਈ ਗੱਲ।
ਹੂੰ ਸਹੀ ਗੱਲ।
ਤੇ ਆਹ ਦੇਖ ਲਓ ਮੇਰੇ ਬਰੋਬਰ ਖੜੀ ਹੈ ਤੇ ਦੇਖ ਲਓ ਕੱਡਾ ਕੱਦ ਆਹ ਦੂਸਰੇ ਪਾਸੇ ਦਿਖਾ ਦਿਓ,
ਲੈ ਬਾਈ ਬਰਾਬਰ ਖੜਾ, ਕੱਦ ਦਾ ਅੰਦਾਜ਼ਾ ਲਾ ਲਿਓ। ਹਾਂ ਬਾਈ,
ਕੱਦ ਦੇਖ ਲਓ ਜੀ ਕਿੱਡਾ ਬੜਾ।
ਕੱਦ ਦਾ ਅੰਦਾਜ਼ਾ ਲਾਓ ਤੇ ਲੇਵਾ ਦੇਖੋ, ਲੇਵਾ ਬਹੁਤ ਆ ਹਨਾ ਪੂਰਾ।
ਹਾਂਜੀ ਹਾਂਜੀ, ਲੇਵਾ ਬਹੁਤ ਜ਼ਿਆਦਾ ਮਿਲਕ ਮੈਂ ਦਿਖਾ ਦੇ ਜੀ, ਥੋੜੀ ਡਰਦੀ ਆ ਇਹ ਕੈਮਰੇ ਤੋਂ।
ਹੂੰ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ ਲੈ, ਮੁੱਠੀ ਵਾਲਾ ਥਣ ਲੱਗਿਆ ਬਾਈ।
ਬਾਹਲਾ ਚੰਗਾ ਥਣ ਲੇਵਾ ਜੀ, ਆਏ ਨਹੀਂ ਕੋਈ ਗੱਲ।
ਹੂੰ ਕਿਆ ਬਾਤ ਆ।
ਹਾਂਜੀ,
ਨਾੜਾਂ ਨੂੜਾਂ ਵੀ ਫੁੱਲ ਚੰਗੀਆਂ ਹਨਾ।
ਨਾਲੇ ਨੂੰ ਫੁੱਲ ਤਿਆਰ ਹੋਇਆ
ਪਛਾਂ ਤੋਂ ਲੇਵਾ ਦੇਖੋ, ਲੈ ਕਮਾਲ, ਪੂਰਾ ਪੰਡ ਵਾਲਾ ਲੇਵਾ।
ਨਾ ਪੁੱਤ, ਪੰਡ ਵਾਲਾ ਲੇਵਾ ਲੈ ਕੇ ਤਿਆਰ ਹੋਣਾ ਜੀ ਬੱਚੀ ਨੇ। ਨਾ ਪੁੱਤ, ਲਓ ਜੀ, ਜਿਵੇਂ ਮਰਜ਼ੀ ਹੱਥ ਤੇ ਫੇਰੀ ਜਾਓ।
ਹੂੰ ਲੈ ਹੂੰ ਕਹਿਣਾ ਕੁਛ, ਠੰਡੀ ਫੁੱਲ ਆ ਯਾਰ।
ਲਓ ਨਾ ਜੀ ਨਾ, ਉਹ ਤਾਂ ਤੁਹਾਡੇ ਵਿਕਦੀ ਆ ਮਾੜਾ ਜਿਹਾ ਕੈਮਰੇ ਤੋਂ, ਤੇ ਨਹੀਂ ਤਾਂ ਲਓ ਜੀ ਹੁਣ ਦਿਖਾ ਦਿਓ ਨੇੜੇ ਕਰਕੇ, ਮੈਂ ਤਾਂ ਥੱਲੇ ਬੈਠਾ, ਨੇੜੇ ਕਰਕੇ ਦਿਖਾ ਦਿਓ ਜੀ।
ਹੂੰ ਸਹੀ ਗੱਲ ਆ ਬਈ। ਲੈ ਬਈ ਨੇ ਨੇੜੇ ਤੋਂ ਚੈੱਕ ਕਰ, ਕਿਆ ਬਾਤਾਂ ਬਈ।
ਹੈ ਪੁੱਤ, ਲਓ ਜੀ, ਠੰਡੀ ਸੀ ਲਈ।
ਹੂੰ ਤੇ ਮੁੱਲ ਬਾਈ ਇਹਦਾ ਜਾਇਜ਼ ਆ,
ਮੁੱਲ ਡਾਕਟਰ ਸਾਹਿਬ ਇਹਦਾ ਵੀ ਪਝੱਤਰ ਹਜ਼ਾਰ ਰੁਪਈਆ ਜੀ, ਮਾਨਤਾਨ ਕਰ ਦਿਆਂਗੇ ਜੀ।
ਮਾਨਤਾਨ ਹੋ ਜੂ। ਪਝੱਤਰ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਬੈੜ ਚੰਗੀ ਆ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਲੇਵਾ ਬਹੁਤ ਬਣਾਊਗੀ।
ਡਾਕਟਰ ਦਾ ਦੁੱਧ ਦਿੱਤਾ ਵਾ ਚੌਵੀ ਤੋਂ ਪੱਚੀ ਕਿਲੋ ਪਹਿਲੇ ਸੂਏ ਦਾ, ਉਹਦਾ ਬੱਚੀ ਤਾਂ ਇੱਕ ਉੱਧਰ ਖੜੀ ਆ।
ਠੀਕ ਆ। ਹੂੰ ਚੌਵੀ ਤੋਂ ਪੱਚੀ ਲੀਟਰ ਦੁੱਧ ਦਿੱਤਾ ਵਾ।
ਦੂਜੇ ਦੂਜੇ ਸੂਏ ਹੁਣ ਜਦੋਂ ਤਿਆਰ ਆਪਣੇ ਕੋਲ ਇਹ ਐਰ ਕੇ ਵੀ ਬਾਈ ਤੋਂ ਤੇਈ ਕਿਲੋ ਦੁੱਧ ਆਪਾਂ ਉਮੀਦ ਰੱਖਦੇ ਆ ਤੋਂ, ਮਾਲਕਾਂ ਨੇ ਕਹਿਣਾ ਚੌਵੀ ਪੱਚੀ ਦਿੱਤਾ, ਆਪਾਂ ਬਾਈ ਤੇਈ ਕਿਲੋ ਦੀ ਇਹਦੇ ਕੋਲ ਉਮੀਦ ਕਰਦੇ ਆ ਐਰਕੀ ਵਾਲੇ।
ਹੂੰ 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 ਠੀਕ ਆ ਬਾਈ, ਲੇਵਾ ਬਹੁਤ ਲੈ।
ਹਾਂਜੀ, ਅਗਲਾ ਵੱਧ ਦੱਸਦਾ, ਆਪਾਂ ਕਿਲੋ ਦੋ ਕਿਲੋ ਘੱਟ ਦੱਸਾਂਗੇ।
ਹੂੰ ਢਿੱਲਾਂ ਢੁੱਲਾਂ ਦੇਖੋ ਪੂਰੀਆਂ, ਦੇਖਿਓ ਪੂਰਾ ਪੰਡ ਵਾਲਾ ਲੇਵਾ ਲੱਗਿਆ ਤੇ ਥਣ ਵੀ ਕੱਲਾ ਕੱਲਾ ਮੁੱਠੀ ਵਾਲਾ, ਬਾਕੀ ਮੁੱਲ ਵੀ ਜਾਇਜ਼ ਆ।
ਬਹੁਤ ਜ਼ਿਆਦਾ ਜੀ, ਜਿਵੇਂ ਮਰਜ਼ੀ ਹੱਥ ਫੇਰੀ ਜਾਓ, ਕੁਛ ਨਹੀਂ ਕਹਿੰਦੀ। ਹਾਂਜੀ, ਠੰਡੀ ਇੰਨੀ ਆ ਜਿਵੇਂ ਮਰਜ਼ੀ ਬੈਠੇ ਰਹੋ। ਲਓ ਨਾ ਪੁੱਤ।
ਲੈ ਕਿਆ ਬਾਤ ਆ, ਨਾੜਾਂ ਦੇਖੀ।
ਹਾਂਜੀ।
ਹੂੰ ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।